ਸਾਹਿਬ। ਸੰਤ ਬੜੇ ਪਰਮਾਰਥੀ, ਸੀਤਲ ਜਿਨ ਕੇ ਅੰਗ, ਤਪਤ ਬੁਝਾਵੇ ਔਰ ਕੀ, ਦੇ ਦੇ ਆਪਣਾ ਰੰਗ। ਧੰਨ ਧੰਨ ਸਤਿਗੁਰ ਗੰਗਾਨੰਦ ਮਹਾਰਾਜ ਜੀ ਭੂਰੀ ਵਾਲਿਆਂ ਦੇ ਅਣਮੁੱਲੇ ਸਿੱਸ ਸਵਾਮੀ ਸ਼ੰਕਰਾਨੰਦ ਮਹਾਰਾਜ ਜੀ ਭੂਰੀ ਵਾਲੇ, ਜਿਨ੍ਹਾਂ ਨੇ ਗਰੀਬ ਦਾਸੀ ਭੇਖ ਨੂੰ ਚਾਰ ਚੰਨ ਲਾ ਲਾਉਣ ਲਈ ਦਿਨ ਰਾਤ ਇੱਕ ਕੀਤਾ ਤੇ ਦੇਸਾਂ ਵਿਦੇਸਾਂ ਵਿੱਚ ਵੀਹ ਗੁਣਾ ਸੰਗਤ ਪੈਦਾ ਕਰ ਦਿੱਤੀ। ਸਾਡੇ ਕੁਝ ਸੱਜਣ ਜੋ ਕਿ ਹੁਣ ਤੱਕ ਮਹਾਰਾਜ ਜੀਆਂ ਨੂੰ ਭੂਰੀ ਵਾਲੀ ਸੰਪਰਦਾ ਦੇ ਸਿਰਮੌਰ ਕਹਿੰਦੇ ਰਹੇ ਹਨ, ਕਿਸੇ ਨੇ ਕੋਈ ਦੋ ਗੁਣਾ ਸੰਗਤ ਵਧਾ ਕੇ ਦਸ ਗੁਣਾ ਕਹਿਣਾ ਠੀਕ ਨਹੀਂ। ਬਾ ਬਾਕੀ ਅਸ ਅਸਲੀਅਤ ਕੋਈ ਹੋਰ ਹੋਰ ਹੈ। ਭੂਰੀ ਵਾਲੇ ਭੇਖ ਵਿੱਚ ਜੇ ਕਰ ਕੋਈ ਲਾੜਾ ਹੈ ਤਾਂ ਸਵਾਮੀ ਸ਼ੰਕਰਾਨੰਦ ਮਹਾਰਾਜ ਜੀ ਹਨ। ਬਾਕੀ ਬਰਾਤੀਆਂ ਦੀਆਂ ਚਾਹੇ ਚਾਰ ਬੱਸਾਂ ਭਰ ਲਓ। ਇਹ ਪ੍ਰਵਚਨ ਬ੍ਰਹਮਚਾਰੀ ਮਹਾਰਾਜ ਜੀ ਰਾਮਪੁਰ ਧਾਮ ਵਾਲਿਆਂ ਨੇ ਸਾਡੇ ਪੰਜ ਸੱਤ ਸੱਜਣਾਂ ਨੂੰ ਰੋਹੜੂਆਂ ਨੇ ਕੁਟੀਆ ਰੋਹੜੂਆਂ ਨੇ ਧਾਮ ਵਿਖੇ ਕੁਟੀਆ ਵਿੱਚ ਦੱਸਿਆ ਸੀ। ਇਹ ਸ਼ੰਕਰਾਨੰਦ ਮਹਾਰਾਜ ਜੀ ਹਨ। ਬਾਕੀ ਬਰਾਤੀਆਂ ਚਾਹੇ ਚਾਰ ਬੱਸਾਂ ਭਰ ਲਓ, ਮਹਾਰਾਜ ਜੀ ਆਪਣੇ ਗੁਰੂ ਮਹਾਰਾਜ ਜੀ ਦੇ ਨਾਮ ਨੂੰ ਹੀ ਨਹੀਂ ਬਲਕਿ ਸਾਰੇ ਭੇਖ ਨੂੰ ਚਾਰ ਚੰਨ ਲਗਾ ਰਹੇ ਹਨ। ਤੇ ਦਸ ਗੁਣਾ ਸੰਗਤ ਤਾਂ ਇਕੱਲੇ ਸਿੱਖੀ ਭੇਖ ਵਿੱਚ ਹੀ ਵਧਾ ਦਿੱਤੀ ਹੈ। ਇਸ 'ਤੇ ਇਸ ਤੋਂ ਪਹਿਲਾਂ ਗਰੀਬ ਦਾਸੀ ਭੇਖ ਨੂੰ ਕੋਈ ਵਿੱਚ ਬਹੁਤ ਘੱਟ ਜਾਣਦੇ ਸਨ। ਇਸ ਵਕਤ ਸਾਰੇ ਭੇਖ ਜਿੰਨੇ ਵੀ ਜਾਣੀ ਦੁਨੀਆ ਵਿੱਚ ਭੇਖ ਹਨ, ਮਹਾਰਾਜ ਜੀ ਦੀ ਉਪਮਾ ਬਖਿਆਨ ਕਰਦੇ ਥੱਕਦੇ ਨਹੀਂ ਹਨ। ਇਸ ਤੋਂ ਇਲਾਵਾ ਮਹਾਰਾਜ ਜੀਆਂ ਨੇ ਬਿਰਧ ਆਸ਼ਰਮ, ਰੱਬੀ ਰੂਹਾਂ ਦਾ ਰੂਹ ਦਾ ਆਸ਼ਰਮ, ਬਾਲ ਘਰ, ਸਕੂਲ, ਗਊਸ਼ਾਲਾ, ਜੰਗਲ ਆਦਿ ਹੋਰ ਸਮਾਜ ਸੇਵਾ ਦੇ ਬਹੁਤ ਕੰਮ ਕੀਤੇ ਹਨ। ਸਤਿ ਸਾਹਿਬ, ਸਤਿ ਸਾਹਿਬ।